ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੁੱਦੇ ਇੱਕ ਦੋ ਹੀ ਨੇਗੇ, ਬੇਨਤੀ ਕਰਨੀ ਆ ਤੁਹਾਡੇ ਨਾਲ, ਸੰਗਤਾਂ ਦੇ ਨਾਲ। ਮੁੱਦੇ ਇਹ ਮੰਡੀਆਂ ਪ੍ਰਤੀ ਨੇਗੇ, ਕਿਉਂਕਿ ਪੰਜਾਬ ਦੇ ਵਿੱਚ 26-27 ਜੋ ਸੋਲੋ ਸਿਸਟਮ ਲੱਗੇ ਹੋਏ ਨੇਗੇ ਤੇ 26-27 ਹੋਰ ਸੋਲੋ ਸਿਸਟਮ ਲੱਗ ਰਹੇ ਨੇਗੇ, ਕਿਉਂਕਿ ਇਹ ਸੋਲੋ ਸਿਸਟਮ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ, ਜਿੰਨਾ ਪੰਜਾਬ ਸੈਂਟਰ ਸਰਕਾਰ ਦਾ ਯੋਗਦਾਨ ਆ ਸੋਲੋ ਸਿਸਟਮ ਲਾਉਣ ਦੇ ਵਿੱਚ, ਉਨਾ ਹੀ ਯੋਗਦਾਨ ਆ ਪੰਜਾਬ ਸਰਕਾਰ ਦਾ ਗਾ। ਮੈਂ ਬੇਨਤੀ ਕਰਦਾ ਕਿਸਾਨਾਂ ਨੂੰ ਕਿ ਜੋ ਸੋਲੋ ਸਿਸਟਮ ਲੱਗੇ ਨੇਗੇ, ਜੋ ਡਾਇਰੈਕਟ ਹੀ ਮਤਲਬ ਕਿ ਫਸਲ ਨੂੰ ਉਹਨਾਂ ਸੋਲੋ ਸਿਸਟਮਾਂ ਵਿੱਚ ਸਿੱਟਦੇ ਨੇਗੇ, ਤੇ ਕਿਉਂ ਇਹ ਜ਼ੋਰ ਲੱਗਾ ਹੈ ਪੰਜਾਬ ਦੇ ਵਿੱਚ ਕਾਰਪੋਰੇਟ ਘਰਾਣਿਆਂ ਦਾ ਕਿ ਮੰਡੀਆਂ ਖਤਮ ਕੀਤੀਆਂ ਜਾਣ। ਇਹਦੇ ਵਿੱਚ ਕਿਸਾਨ ਵੀ ਮਾਰੇ ਜਾਣਗੇ, ਮਜ਼ਦੂਰ ਵੀ ਮਾਰੇ ਜਾਣਗੇ ਅਤੇ ਆੜ੍ਹਤੀ ਵੀ ਮਾਰੇ ਜਾਣਗੇ, ਕਿਉਂਕਿ ਇਹਦੇ ਵਿੱਚ ਮਜ਼ਦੂਰ ਮਿਹਨਤ ਕਰਦੇ ਨੇਗੇ, ਛੇਵੇਂ ਮਹੀਨੇ ਮੰਡੀਆਂ ਦੇ ਵਿੱਚ ਫਸਲ ਆਉਂਦੀ ਹੈ, ਤਾਂ ਜੋ ਆਪਣੇ ਸਾਲ 6 ਮਹੀਨੇ ਦਾ ਫਸਲ ਦਾ ਮਤਲਬ ਕਿ ਉੱਥੇ ਕੰਮ ਕਰਕੇ ਆਪਦਾ ਗੁਜ਼ਾਰਾ ਚਲਾਉਂਦੇ ਨੇਗੇ। ਇਸ ਦੇ ਨਾਲ ਪੰਜਾਬ ਸਰਕਾਰ ਹੈ ਜਿਹੜੀ, ਇਹ ਸੈਂਟਰ ਸਰਕਾਰ ਰਲ ਕੇ ਸੋਲੋ ਸਿਸਟਮ ਲਾ ਰਹੀ ਹੈ, ਕਿਉਂਕਿ ਮੰਡੀਆਂ ਖਤਮ ਕਰ ਰਹੀ ਹੈ। ਬੇਨਤੀ ਹੈ ਕਿਸਾਨ ਭਰਾਵਾਂ ਨੂੰ ਵੀ ਇਹ ਸੋਲੋ ਸਿਸਟਮਾਂ ਦੇ ਵਿੱਚ ਫਸਲਾਂ ਨਾ ਸਿੱਟੀਆਂ ਜਾਣ, ਮੰਡੀਆਂ ਦੇ ਵਿੱਚ ਫਸਲਾਂ ਸਿੱਟੀਆਂ ਜਾਣ। ਜਦੋਂ ਆਪਾਂ ਸੋਲੋ ਸਿਸਟਮਾਂ ਦੇ ਵਿੱਚ ਫਸਲਾਂ ਡਾਇਰੈਕਟ ਸਿੱਟ ਦਾਂਗੇ, ਫਿਰ ਆਪਾਂ ਇੱਕ ਵਾਰੀ ਤਾਂ ਆਪਾਂ ਪੈਸਾ ਲੈ ਆਵਾਂਗੇ, ਜਦੋਂ ਕਿਤੇ ਆਪਾਂ ਨੂੰ ਬਾਅਦ ਦੇ ਵਿੱਚ ਲੋੜ ਪੈਂਦੀ ਹੈ ਤਾਂ ਆਪਾਂ ਕਿੱਥੇ ਜਾਵਾਂਗੇ? ਆੜ੍ਹਤੀਆਂ ਲਵੇ ਜਾਵਾਂਗੇ। ਫਿਰ ਆੜ੍ਹਤੀ ਆਪਾਂ ਨੂੰ ਪੈਸਾ ਕਿੱਥੋਂ ਦੇਣਗੇ? ਨਾਲੇ ਆੜ੍ਹਤੀਏ ਮਰਨਗੇ, ਨਾਲੇ ਕਿਸਾਨ ਮਰਨਗੇ ਤੇ ਨਾਲੇ ਮਜ਼ਦੂਰ ਮਰਨਗੇ, ਤਿੰਨੇ ਪਰਿਵਾਰ ਮਰਨਗੇ। ਕਿਉਂਕਿ ਇਹਨਾਂ ਜੋ ਪੰਜਾਬ ਦੇ ਕਾਰਪੋਰੇਟ ਘਰਾਣੇ ਨੇ, ਇਹਨਾਂ ਦੀ ਅੱਖ ਹੈਗੀ ਪੰਜਾਬ ਦੀ ਜ਼ਮੀਨ ਦੇ ਉੱਤੇ, ਕਿਉਂਕਿ ਪੰਜਾਬ ਦੀ ਜ਼ਮੀਨ ਉਪਜਾਊ ਹੈ, ਇਹਨੂੰ ਖਤਮ ਕਰਨਾ ਇਹਨਾਂ ਨੇ, ਆਪਦੇ ਹੱਕ ਹਿੱਸੇ ਦੇ ਵਿੱਚ ਲੈ ਕੇ ਜਾਣਾ, ਆਪ ਖਰੀਦਣਾ ਇਹਨਾਂ ਨੇ, ਇੱਥੇ ਪ੍ਰੋਜੈਕਟ ਲਾਉਣੇ ਨੇਗੇ। ਵੀਰੋ, ਜੇ ਤੁਸੀਂ ਆਪਦਾ ਸਿਸਟਮ ਸੰਭਾਲ ਗਏ, ਕਿਉਂਕਿ ਪੰਜਾਬ ਨੂੰ ਇਹਨਾਂ ਨੇ ਖਤਮ ਕਰਨਾ ਗਾ। ਹੱਥ ਜੋੜ ਕੇ ਬੇਨਤੀ ਹੈ ਕਿਸਾਨ ਭਰਾਵਾਂ ਨੂੰ ਕਿ ਆਪਦੀਆਂ ਫਸਲਾਂ ਨੂੰ ਮੰਡੀਆਂ ਦੇ ਵਿੱਚ ਸਿੱਟਿਓ, ਨਾ ਕਿ ਸੋਲੋ ਸਿਸਟਮਾਂ ਦੇ ਵਿੱਚ। ਤੇ ਕਿਉਂਕਿ ਇਹਦੇ ਨਾਲ ਗਰੀਬਾਂ ਦਾ ਵੀ ਰੁਜ਼ਗਾਰ ਚੱਲਦਾ ਗਾ ਉੱਥੇ ਵਿੱਚ, ਉੱਥੇ ਮਤਲਬ ਕਿ ਟਰੱਕ ਵਾਲਿਆਂ ਦਾ ਵੀ ਕੰਮ ਚੱਲਦਾ ਗਾ, ਉੱਥੇ ਲਾਹ ਲਹਾਈ ਜੋ ਉੱਥੇ ਮਜ਼ਦੂਰ ਭਰਾਈ ਚੜ੍ਹਾਈ ਕਰਦੇ ਨੇ, ਉਹਨਾਂ ਦਾ ਵੀ ਕੰਮ ਚੱਲਦਾ ਗਾ। ਤੇ ਵੀਰੋ, ਬੇਨਤੀ ਹੈ ਵੀ ਆਪਾਂ ਸੋਲੋ ਸਿਸਟਮਾਂ ਦੇ ਵਿੱਚ ਨਾ ਆਪਾਂ ਫਸਲ ਸਿੱਟੀਏ। ਇੰਨੀ ਕੁ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।